ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡੇ ਇੱਕ ਹੋਰ ਨਵੇਂ Vlog ਦੇ ਵਿੱਚ। ਅਸੀਂ ਚੱਲੇ ਸ਼ਹਿਰ ਨੂੰ। ਇੱਕ ਤਾਂ ਰਾਤ ਦੇ ਜਿਹੜੇ ਮਾਈਕ ਰਹਿ ਗਏ ਸੀ ਨਾ, ਉਹ ਮਾਈਕ ਲੈ ਆਈਏ, ਨਾਲੇ ਜਿੱਲਾਂ ਜੁੱਲਾਂ ਸਾਡੀ ਖਤਮ ਹੋਈਆਂ ਆ, ਨਾਲੇ ਉਹ ਲੈ ਆਈਏ ਤੇ ਮੁੜ ਕੇ ਉਸ ਤੋਂ ਬਾਅਦ ਵਾਪਿਸ ਆ ਕੇ ਚਲਾਂਗੇ Saleran dham ਨੂੰ। ਤੇ ਪਹਿਲਾਂ ਮਾਈਕ ਤੇ ਜਿੱਲਾਂ ਜੁੱਲਾਂ ਲੈ ਆਈਏ ਸ਼ਹਿਰੋਂ, ਕਿਉਂਕਿ ਐਤਵਾਰ ਆ ਨਾ, ਉਹ ਕਹਿੰਦੇ ਦੁਕਾਨਾਂ 10 ਕੁ ਵਜੇ ਤੋਂ ਲੈ ਕੇ 2 ਕੁ ਵਜੇ ਤੱਕ ਹੀ ਖੁੱਲਣੀਆਂ, ਫਿਰ ਬੰਦ ਹੋ ਜਾਣੀਆਂ ਸੀਗੀਆਂ। ਤੇ ਜਾ ਕੇ ਪਹਿਲਾਂ ਮਾਈਕ ਤੇ ਜਿੱਲਾਂ ਸਮਾਨ ਲੈ ਲਈਏ। ਕਹਿੰਦੇ ਪੈਰ ਬੰਨਿਓ ਸਾਡੇ, ਪਹਿਲਾਂ ਅਸੀਂ ਰਾਤੀ ਮਾਈਕ ਪਤਾ ਕਰਨਾ ਸੀ, ਰਾਤੀ ਨਹੀਂ ਉਹ ਗੱਲ ਬਣੀ। ਹੁਣ ਦੁਬਾਰਾ ਫੇਰ ਆਏ ਆ ਪਿੰਡ, ਧੁੱਪ ਨਿਕਲੀ ਉਹ ਆ ਤੇ ਹਜੇ ਆਦਮਵਾਲ ਟੱਪੇ ਹੀ ਆ ਤੇ ਮੀਂਹ ਲੱਗ ਪਿਆ। ਸਾਡਾ ਕੋਈ ਕੰਮ ਸਿਰੇ ਚੜ੍ਹ ਲੈਂਦੇ ਉਹ ਭਰਾਵਾ। ਪਰ ਸ਼ੁਕਰ ਆ ਪਹਿਲਾਂ ਪੈ ਕੇ ਹਟ ਗਿਆ ਮੀਂਹ। ਆਹ ਦੇਖੋ ਹੁਣ ਵੀ ਜਾਣੀ ਕਿ ਮਾੜੀਆਂ ਮੋਟੀਆਂ ਕਣੀਆਂ ਪੈਂਦੀਆਂ, ਭਿੱਜੇ ਨਹੀਂ, ਪਰ ਭਿੰਦੇ ਨੇ ਕੱਪੜੇ ਜ਼ਰੂਰ ਲਪੇਟਦੇ। ਆਹ ਕਿੰਨੇ ਛਿੱਟੇ ਪੈਂਦੇ ਇੱਥੇ ਕੱਪੜਿਆਂ ਦੀ ਤਾਂ ਇਹੀ ਤੈਹੀ ਦੇ ਦਿੱਤਾ ਓਏ। ਤੇ ਅੱਜ ਫੇਰ ਗੇੜਾ ਹੀ ਆ, ਜਿਹੜਾ 101 ਉਹ ਚ ਕੇਬਲ ਨਹੀਂ ਆਉਂਦੀ ਹੈਗੀ ਆਈਫੋਨ ਦੀ, ਉਹ ਤਾਂ ਪੰਗਾ ਹੀ ਪੈ ਗਿਆ ਫੇਰ। ਇਹਦੇ ਕਰਕੇ ਦੂਜੇ ਮੰਗਾਏ ਆ। ਉਹ ਦੇ ਓਏ ਖੁੱਲ ਗਏ ਕੁਰਕੁਰੇ ਖਿੱਲਰ ਗਏ ਤੇ ਚੱਕ ਲਾ, ਚੱਕ ਲਈਏ, ਸਾਰੇ ਖਿੱਲਰ ਗਏ ਆ। ਤੇ ਹੁਣ ਦੂਜੇ 116 ਮੰਗਾਏ ਆ, ਸੋਮਵਾਰ ਮੰਗਲਵਾਰ ਤੱਕ ਆਊਗੇ ਉਹ। ਤੇ ਹੁਣ ਚਲੋ ਜਿੱਲਾਂ ਜੁੱਲਾਂ ਲੈਨੇ ਆ। ਬੰਦਿਆ ਪਤਾ ਨਹੀਂ ਕਿੰਨੇ ਪੈਰ ਬੰਨੇ ਭਰਾਵਾ, ਜਿਹੜਾ ਕੰਮ ਹੱਥ ਪਾ ਲਓ ਉਹੀ ਨਹੀਂ ਹੁੰਦਾ। ਛੱਡ ਦਿਓ, ਛੱਡ ਦਿਓ, ਰੱਬ ਦਾ ਵਾਸਤਾ ਸਾਡਾ ਕਿ ਬੇੜਾ ਗਰਕ ਕਰਕੇ ਹਟਣਾ ਆ। ਮਾਈਕ੍ਰੋਫੋਨ ਅਸੀਂ ਉੱਥੇ ਹੀ ਪਏ ਆਰਡਰ ਕਰ ਜਾਂਦੇ ਆ, ਪੈਸੇ ਦੇ ਜਾਂਦੇ ਉਹਨਾਂ ਨੂੰ ਤੇ ਮੰਗਲਵਾਰ ਤੱਕ ਕਹਿੰਦੇ ਆਊਗੇ। ਤੇ ਭਿੰਦੇ ਨੇ ਪਤਾ ਨਹੀਂ ਅੱਜ ਫੇਰ ਸਪੀਕਰਾਂ ਦੀਆਂ ਕਿਹੜੀਆਂ ਤਾਰਾਂ ਲੈਣੀਆਂ, ਇਹਦੀਆਂ ਤਾਰਾਂ ਹੀ ਨਹੀਂ ਮੁੱਕਦੀਆਂ ਹੈਗੀਆਂ। ਭਿੰਦੇ ਨੇ ਲੱਗਦਾ ਗਿੱਲਾ ਕਰਕੇ ਲੈ ਜਾਣਾ, ਮੀਂਹ ਲੱਗ ਪਿਆ ਉਹਦੇ। ਫੇਰ ਅੱਜ ਗਿੱਲੇ ਹੋ ਕੇ ਜਾਵਾਂਗੇ ਘਰੇ। ਤਾਰ ਇਹਦੀ ਹਜੇ ਤੱਕ ਅੱਧਾ ਘੰਟਾ ਹੋ ਚੱਲਾ, ਤਾਰ ਹੀ ਨਹੀਂ ਲੈ ਹੋਈ। ਆਹ ਤੇ ਮੋਟਰਸਾਈਕਲ ਦਾ ਦੇਖੋ ਬਹੁਤ ਲਬੇੜਿਆ ਇਹਨੇ ਮੈਨੂੰ ਆਉਂਦੇ ਹੋਏ। ਮੇਰੀ ਟੀ-ਸ਼ਰਟ ਤੁਹਾਨੂੰ ਮੈਂ ਘਰ ਜਾ ਕੇ ਦਿਖਾਊਂਗਾ, ਨਹੀਂ ਤਾਂ ਐਨ ਗੰਦੀ ਹੋਈ ਹੋਣੀ ਹੈ ਚਿੱਕੜ ਨਾਲ। ਤੇ ਅੱਜ ਐਤਵਾਰ ਵੀ ਆ, ਅੱਜ ਜਾ ਕੇ ਪਹਿਲਾਂ ਘਰ ਜਗ੍ਹਾ ਦੀ ਬਾਬੇ ਦੀ ਸਫਾਈ ਵੀ ਕਰਨੀ ਆ, ਫੇਰ ਮੁੜ ਕੇ Saleran dham ਵੀ ਜਾਣਾ ਆ ਸ਼ਾਮ ਨੂੰ। ਤੇ ਸ਼ਾਮ ਨੂੰ ਨਹੀਂ, 3-4 ਵਜੇ ਚਲਾਂਗੇ, ਪਹਿਲਾਂ ਜਾ ਕੇ ਬਾਬੇ ਦੀ ਜਗ੍ਹਾ ਦੀ ਸਫਾਈ ਕਰੀਏ। ਇੱਥੋਂ ਨਿਕਲੀਏ ਪਹਿਲਾਂ, ਫੇਰ ਦੀ ਕੋਸ਼ਿਸ਼ ਕਰਾਂਗੇ ਮੀਂਹ ਨਾ ਤੇਜ਼ ਹੋ ਜਾਵੇ ਬਸ। ਤਿਆਰ ਹੋ ਲੈਂਦੇ, ਤਿਆਰ ਸਵਾਹ ਹੁਣ ਇੱਥੇ ਮੀਂਹ ਦੇ ਵਿੱਚ ਭਿੱਜ ਗਏ ਅੱਜ।
ਕਿੱਦਾਂ ਭਾਜੀ? ਮੈਂ ਕਿਹਾ ਕਿੱਦਾਂ ਬਣੀ ਨੀ ਗੱਲ?
ਲੈ ਲਓ ਅੱਜ ਫਸ ਗਏ ਅਸੀਂ ਸ਼ਹਿਰ ਆ ਕੇ। ਅੱਜ ਤਾਂ ਗਿੱਲੇ ਹੋ ਕੇ ਜਾਵਾਂਗੇ। ਜ਼ਿਆਦਾ ਮੀਂਹ 'ਚ ਹੀ ਜਾਣਾ ਪੈਣਾ ਜਾਂ ਇੱਥੇ ਰੁਕਣਾ ਪੈਣਾ ਆ। ਚਲੋ ਇੱਥੇ ਕਵਰ ਕੁਵਰ ਲਵਾਉਂਦੇ ਆ ਪਹਿਲਾਂ। ਮੈਂ ਵੀ ਫੋਨ ਦਾ ਉਹ ਲਵਾਉਣਾ ਆ, YouTube channel ਵਾਲਾ ਲੋਗੋ ਲਵਾਉਣਾ ਫੋਨ ਦੇ ਪਿੱਛੇ, ਤੇ ਉਹ ਲਵਾਉਂਦੇ ਆ। ਤਾਂ ਫਿਰ ਜਦ ਤੱਕ ਦੇਖਦੇ ਮੀਂਹ ਘਟਦਾ ਜਾਂ ਕਿੱਦਾਂ ਦਾ ਹੁੰਦਾ ਆ। ਕੱਪੜੇ ਲਬੇੜ ਕੇ ਲਿਆਣਾ ਇਹਨੇ ਘਰੇ ਹੁਣ। ਮੀਂਹ ਤਾਂ ਪੈ ਗਿਆ ਚੰਗਾ।
ਗੱਤਾ ਗੱਤਾ ਲਾ ਲਵਾਂ ਵਿੱਚ ਸੱਚੀ। ਲਿਬੜ ਲੈਣ ਦੇ, ਹੁਣ ਦੇਖੀ ਜਾਊ। ਘਰਦਿਆਂ ਨੇ ਗਾਲਾਂ ਕੱਢਣੀਆਂ ਜਾ ਕੇ। ਅਸੀਂ ਆ ਗਏ ਆ ਫਿਰ ਕੁਲਚਾ ਖਾਣ, ਪਰ ਕੁਲਚਾ ਨਹੀਂ, ਮੈਂ ਪੈਟੀ ਖਾਊਂਗਾ ਅੱਜ। ਭਿੰਦਾ ਖਾਊਗਾ ਕੁਲਚਾ। ਅੱਜ ਗਲਤ ਟਾਈਮ 'ਚ ਫਸ ਗਿਆ ਸੀ, ਸ਼ਹਿਰ ਆ ਗਏ। ਸਾਡਾ ਸਮਾਨ ਗਿੱਲਾ ਹੋ ਜਾਣਾ, ਹੋਰ ਨਹੀਂ ਕੁਛ ਵੀ, ਗਿੰਬਲ ਗੁੰਬਲ ਸਾਡਾ ਸਾਰਾ ਗਿੱਲਾ ਹੋ ਜਾਣਾ ਸੀਗਾ, ਤਾਂ ਕਰਕੇ ਬਚਾ ਸੀ, ਡਰ ਸੀਗਾ, ਹੋਰ ਤਾਂ ਕੋਈ ਚੱਕਰ ਨਹੀਂ ਹੈਗਾ। 15 ਕੁ ਮਿੰਟ ਮੀਂਹ ਪਿਆ, ਗਲੀਆਂ ਗੁਲੀਆਂ ਫੇਰ ਭਰ ਗਈਆਂ ਐਨ ਵਿੱਚ ਸ਼ਹਿਰ ਦੀਆਂ। ਜਦੋਂ ਜ਼ਿਆਦਾ ਮੀਂਹ ਪੈਂਦਾ ਉਦੋਂ ਆ ਗਲੀਆਂ 'ਚ ਬਹੁਤ ਔਖਾ ਹੁੰਦਾ ਆ। ਇੱਧਰ ਸੁੱਕਾ ਪਿਆ, ਰੱਬ ਨੇ ਵੀ ਅੱਜ ਜਿੱਥੇ ਅਸੀਂ ਸੀਗੇ ਉੱਥੇ ਹੀ ਮੀਂਹ ਪਾਇਆ ਆ। ਉਧਰੋਂ ਮਾੜਾ ਜਿਹਾ ਨਿਕਲੇ ਆ, ਇੱਧਰ ਝੁਹਾਲ ਆਦਮ ਵਾਲੇ ਆਈ ਨਹੀਂ ਮੀਂਹ। ਇੱਧਰ ਸੁੱਕਾ ਪਿਆ ਬਿਲਕੁਲ ਹੀ, ਇੱਧਰ ਤਾਂ ਬੱਦਲ ਵੀ ਹੈ ਨੀਗਾ। ਸ਼ਹਿਰੋਂ ਤਾਂ ਆ ਗਏ ਆ, ਪਰ ਇੱਥੇ ਦੇਖ ਲਓ ਐਨ ਇੰਨੀ ਗਰਮੀ ਆ, ਧੁੱਪ ਨਿਕਲੀ ਹੋਈ ਆ ਪਿੰਡ ਦਾ। ਸ਼ਹਿਰ ਐਨ ਮੀਂਹ ਲੱਗਾ, ਉੱਥੇ ਮੌਸਮ ਠੰਡਾ ਸੀਗਾ, ਇੱਥੇ ਤਾਂ ਇੱਕ ਬੂੰਦ ਨਹੀਂ ਪਈ ਹੈਗੀ ਮੀਂਹ ਦੀ। ਤੇ ਮੇਰੀ ਟੀ-ਸ਼ਰਟ ਦਿਖਾਉਣਾ ਤੁਹਾਨੂੰ ਮੈਂ, ਰੁਕ ਜਾਓ, ਇੱਦਾਂ ਪਤਾ ਨਹੀਂ ਲੱਗਣਾ ਹੈਗਾ, ਤੁਹਾਨੂੰ ਦਿਖਾਉਣਾ ਆ, ਦੇਖਿਓ ਕਿੰਨੀ ਗੰਦੀ ਹੋ ਗਈ ਆ। ਰਾਹ ਦੇ ਤਾਂ ਕੱਪੜਿਆਂ ਦਾ ਕੀ ਹਾਲ ਹੋ ਗਿਆ ਮੇਰੇ ਸਾਰੇ ਐਨ ਸਾਰੇ ਮੋਟਰਸਾਈਕਲ ਦੇ ਨਾਲ ਤੇ ਆਹੀ ਘੱਟ ਆਇਆ ਪਿੱਛੋਂ ਥੋੜ੍ਹਾ ਜਿਹਾ ਉਹ ਕਟਾਇਆ ਨੇ, ਉਹਦੇ ਕਰਕੇ ਕਟਾਇਆ ਕਿ ਲੁੰਡਾ ਹੀ ਆ ਪਿੱਛੋਂ, ਉਹਦੇ ਕਰਕੇ ਸਾਰੇ ਕੱਪੜੇ ਖਰਾਬ ਹੋ ਗਏ ਆ। ਤੇ ਸ਼ਹਿਰ ਦੇਖ ਲਓ ਕਿੰਨਾ ਮੀਂਹ ਆ ਤੇ ਆ ਪਿੰਡ ਸੁੱਕਿਆ ਪਿਆ ਆ। ਤੇ ਚਲੋ ਇੰਨਾ ਕੁ ਮੈਂ ਸਫਾਈ ਕਰਨੀ ਸੀ ਘਰ ਬਾਬੇ ਦੀ ਜਗ੍ਹਾ ਦੇ ਉੱਤੇ, ਜੇ ਮੀਂਹ ਪੈਂਦਾ ਸਫਾਈ ਨਹੀਂ ਹੋਣੀ ਸੀਗੀ। ਹੁਣ ਇੰਨਾ ਸ਼ੁਕਰ ਆ ਧੁੱਪ ਆ ਤੇ ਸਫਾਈ ਹੋ ਜਾਣੀ ਆ ਉੱਥੇ। ਤੇ ਖਾਣਾ ਤਾਂ ਹੈ ਨਹੀਂਗਾ ਕੁਛ ਵੀ, ਹੁਣ ਪੈਟੀ ਪੂਟੀ ਕੁਲਚਾ ਕੋਲਡ ਡਰਿੰਕ ਵਗੈਰਾ ਉੱਥੇ ਪੀ ਜਾਂਦੀ ਆ। ਤੇ ਹੁਣ ਸਫਾਈ ਕਰਕੇ ਫਿਰ ਬਾਅਦ ਚ ਨਹਾ ਨੂਹ ਕੇ ਰੋਟੀ ਖਾਂਦੇ ਆ ਤੇ ਫਿਰ ਚੱਲਦੇ ਆ Saleran dham ਨੂੰ। ਹੁਣ ਕਰਦੇ ਆ ਸਫਾਈ ਜਗ੍ਹਾ ਦੀ। ਆ ਵੀ ਬੂਟੇ ਬਾਟੇ ਜਿਹੜੇ ਬਹੁਤ ਹੋ ਗਏ ਆ ਨਾ ਇੱਥੇ, ਉਹ ਸਾਰਾ ਘਾਹ ਘੂ ਵਗੈਰਾ ਸਾਰਾ ਸਫਾਈ ਕਰਦੇ ਆ, ਨਾਲੇ ਅੰਦਰੋਂ ਵੀ ਜਗ੍ਹਾ ਦੀਆਂ ਫੋਟੋਆਂ ਕੱਢ ਕੇ ਸਫਾਈ ਕਰਨੀ ਆ। ਅੱਜ ਐਤਵਾਰ ਆ, ਨਾਲੇ ਕਈ ਵੀ ਕਰਕੇ ਤਾਂ ਫੇਰ ਹੀ ਨਹਾਉਣੇ ਨੂਨੇ ਆ, ਕਿਉਂਕਿ ਜਗ੍ਹਾ ਹਨੇਰੀ ਨੂਰੀ ਬਹੁਤ ਚੱਲੀ ਆ ਨਾ, ਜਗ੍ਹਾ ਅੰਦਰੋਂ ਗੰਦੀ ਹੋਈ ਪਈ ਆ, ਮਿੱਟੀ ਨਾਲ ਭਰੀ ਪਈ ਆ, ਤੇ ਉਹ ਸਾਫ਼ ਕਰਦੇ ਆ ਤਾਂ ਫਿਰ ਬਾਅਦ ਚੋਂ ਨਾ Saleran dham ਨੂੰ ਜਾਵਾਂਗੇ। ਪਹਿਲਾਂ ਇਹ ਵੀ ਸੇਮ ਹੁੰਦਾ, ਵੈਸੇ ਤੁਹਾਨੂੰ ਦੱਸਿਆ ਹੋਇਆ ਸੇਮ Saleran dham ਵਾਲੀ ਜਗ੍ਹਾ ਤੇ ਇੱਕੋ ਹੀ ਆ, ਇਹ ਸੇਮ ਉਹੀ ਇੱਟਾਂ ਲਿਆਂਦੀਆਂ ਹੋਈਆਂ ਆ ਉੱਥੋਂ। ਤੇ ਚਲੋ ਕਰਦੇ ਆ ਸਫਾਈ, ਫੇਰ ਦੇਖਦੇ ਆ ਬਾਕੀ ਕੰਮ। ਨਹਾ ਧੋ ਕੇ ਰੈਡੀ ਤਾਂ ਮੈਂ ਹੋ ਗਿਆ ਆ। ਦੁਪਹਿਰੇ ਨਾ ਫਿਰ ਸਫਾਈ ਕਰਕੇ ਸਾਰੀ ਤੇ ਮੈਂ ਰੋਟੀ ਰਾਟੀ ਖਾ ਕੇ ਪੈ ਗਿਆ ਲੰਮਾ। ਤੇ ਹੁਣ ਮੁੜ ਕੇ ਦੁਪਹਿਰੇ ਕੀ ਘੰਟਾ ਕੀ ਲੰਮਾ ਮਸੀ ਪਿਆ ਹੋਣਾ, ਕਿਉਂਕਿ ਸਫਾਈ ਕਰਦੇ ਟਾਈਮ ਬਹੁਤ ਲੱਗ ਗਿਆ ਸੀ। ਆਹ ਦੇਖੋ, ਪਹਿਲਾਂ ਇੰਨਾ ਕੀ ਰਸਤਾ ਸੀਗਾ, ਪੱਧਰਾ ਕੀਤਾ ਪਹਿਲਾਂ, ਆਹ ਨਾਲ ਲੱਗਦਾ ਸਾਰਾ ਪੱਧਰਾ ਕੀਤਾ ਅੱਜ। ਇੱਥੋਂ ਤੁਸੀਂ ਹਿਸਾਬ ਲਾ ਲਓ, ਉਹ ਘਾਹ ਇੱਦਾਂ ਨਹੀਂ ਪਤਾ ਲੱਗਦਾ ਕਿ ਕਿੰਨੀ ਕੁ ਸਫਾਈ। ਉਹ ਘਾਹ ਦੇਖ ਲਓ ਕਿੰਨਾ ਹੀ ਆ, ਢੇਰੀ ਦੇਖੋ ਕਿੰਨੀ ਸਾਰੀ ਲੱਗ ਗਈ ਆ, ਉਹ ਲੱਗੀ ਆ, ਫਿਰ ਆਹ ਲੱਗੀ ਆ।
ਇੱਥੋਂ ਆ ਨਾਲੋਂ ਨਾਲੋਂ ਜਗ੍ਹਾ ਤੇ ਸਾਰਾ ਸਾਫ਼ ਕੀਤਾ ਆ। ਹੈ ਹੀ ਬਹੁਤ ਘਾਹ, ਪੱਠੇ ਜਿੱਦਾਂ ਹੋਵੇ ਨਾ ਉਹ ਵੱਢਣੇ ਸੌਖੇ ਆ, ਇਹ ਘਾਹ ਹੈਗਾ ਆ ਅਜੀਬ ਜਿਹਾ ਹੈ, ਛੋਟਾ ਛੋਟਾ ਇੱਕ ਹੱਥ ਜਿੱਦਾਂ ਹੀ ਆਉਂਦਾ ਆ। ਫੇਰ ਕਰਕੇ ਇੰਨਾ ਕੀ ਪੱਧਰਾ ਹੋਇਆ ਆ। ਵੈਸੇ ਆਹ ਇੱਧਰੋਂ ਪਿੱਛੋਂ ਵੀ ਕਰਤਾ ਤਕਰੀਬਨ, ਆਹ ਦੇਖੋ। ਤੇ ਉਸ ਤੋਂ ਬਾਅਦ ਫਿਰ ਜਗ੍ਹਾ ਦੇ ਅੰਦਰੋਂ ਸਾਰੀਆਂ ਫੋਟੋਆਂ ਸਾਰਾ ਅੰਦਰੋਂ ਬਾਹਰ ਕੱਢ ਕੇ ਫਿਰ ਅੰਦਰੋਂ ਸਾਰੀ ਸਫਾਈ ਕੀਤੀ ਆ। ਫਿਰ ਬਾਕੀ ਆ ਜਿਹੜਾ ਇੱਥੇ ਦਰਖਤ ਦਰੁਖਤ ਜੇ ਥੋੜ੍ਹੇ ਬਹੁਤੇ ਪੌਦੇ ਜਿਹੇ ਲੱਗ ਗਏ ਸੀਗੇ, ਉਹ ਸਾਫ਼ ਕੀਤੇ। ਫਿਰ ਗਰੂਨਾ ਦੇਖ ਲਓ, ਇੱਥੇ ਗਰੂਨੇ ਦੇ ਪੱਤੇ ਨਾ ਜਿਹੜੇ ਡਿੱਗ ਡਿੱਗ ਕੇ ਢੇਰੀ ਬਹੁਤ ਲੱਗ ਜਾਂਦੀ ਆ, ਫਿਰ ਇਹ ਸਾਰੇ ਚੱਕੇ ਆ। ਤੇ ਚਲੋ ਸਫਾਈ ਤਾਂ ਹੋ ਗਈ ਸੀਗੀ, ਧੂਪ ਬੱਤੀ ਮੈਂ ਤਕਰੀਬਨ ਕਰ ਹੀ ਗਿਆ ਸੀ ਉਦੋਂ। ਤੇ ਹੁਣ ਮੱਥਾ ਟੇਕ ਲੈਂਦੇ ਹਾਂ ਇੱਕ ਵਾਰੀ, ਤਾਂ ਫੇਰ ਚੱਲਦੇ ਆ ਹੁਣ Saleran dham ਨੂੰ। ਅੱਜ ਜਾਣਾ ਆ ਪ੍ਰੇਮਗੀਤ ਨੇ ਨਾਲ। ਪ੍ਰੇਮਗੀਤ ਨੇ ਪਹਿਲਾਂ ਸਵੇਰੇ ਹੀ ਅੱਜ ਫੋਨ ਕਰਤਾ 9:30 10 ਵਜੇ, ਤੇ ਮੈਂ ਉਦੋਂ ਸੁੱਤਿਆ ਸੀਗਾ। ਤੇ ਮੈਂ ਕਿਹਾ ਨਹੀਂ ਨਹੀਂ ਸਵੇਰੇ ਨਹੀਂ ਜਾਣਾ ਤੇ ਸ਼ਾਮ ਨੂੰ ਜਾਣਾ ਆ। ਤੇ ਚਲੋ ਅੱਜ ਪ੍ਰੇਮਗੀਤ ਨੂੰ ਲੈ ਜਾਂਦੇ ਆ, ਪ੍ਰੇਮਗੀਤ ਨੂੰ ਘੁਮਾਉਂਦੇ ਆ। ਘੁੰਮਣਾ ਤਾਂ ਨਹੀਂ, ਬਾਬੇ ਦੇ ਹੀ ਜਾ ਕੇ ਮੱਥਾ ਟੇਕਣਾ ਆ ਬਸ, ਹੋਰ ਤਾਂ ਕਿੱਥੇ ਜਾਣਾ। ਬਾਕੀ ਦੇਖਦੇ ਆ ਮੁੜ ਕੇ ਆ ਕੇ ਜੇ ਗਰਾਊਂਡ ਨੂੰ ਜਾਣਾ ਹੋਇਆ ਤਾਂ। ਡੈਮ ਦਾ ਪਾਣੀ ਦੇਖ ਕੇ ਆਈਏ, ਕਿਹੜਾ ਬਾਲ ਖੋਲਿਆ, ਕਿੱਥੋਂ ਆਉਂਦਾ ਆ।
ਆਹੋ, ਚੱਲ ਚੱਲ।
ਉਹ ਅਗਲੇ ਜਿਹੜਾ ਖੂਹ ਨੀ, ਇੱਕ ਵੀਡੀਓ ਪਾਈ ਹੋਣੀ ਅਸੀਂ ਖੂਹ ਵਾਲੀ, ਉਹ ਖੂਹ ਦੇ ਕੋਲ ਬਾਲ ਲੱਗੇ ਆ, ਉਹ ਬਾਲਾਂ ਦੇ ਕੋਲੋਂ ਛੱਡਦੇ ਆ।
ਆਹ। ਆਹੋ, ਉੱਥੋਂ ਖੋਲ। ਹਾਂਜੀ ਹਾਂਜੀ।
ਉਹ ਪਹਿਲਾਂ ਚੱਲੀਏ ਕਿ ਆਉਂਦੇ ਹੋਏ ਚੱਲੀਏ ਕਿ ਬਾਅਦ ਚੋਂ ਚੱਲੀਏ?
ਜਦੋਂ ਮਰਜੀ।
ਪਹਿਲਾਂ ਮੱਥਾ ਟੇਕ ਆਉਂਦੇ ਆ, ਉਸ ਤੋਂ ਬਾਅਦ ਫਿਰ ਚੱਲਦੇ ਆ। ਆ ਜਾਓ ਆ ਜਾਓ ਆ ਜਾਓ ਗੱਡੀਆਂ ਵਾਲੇ। ਭਾਜੀ ਨੇ ਰੇਸ ਹੀ ਬੜੀ ਦੇ ਦਿੱਤੀ ਆ। ਪਾਣੀ ਦੇਖੋ ਕਿ 2-3 ਦਿਨ ਹੋ ਗਏ ਛੱਡਿਆ ਨੂੰ। ਅਸੀਂ ਕੱਲ ਪਰਸੋਂ ਜਾ ਕੇ ਵੀ ਆਏ ਡੈਮ ਦੇ ਉੱਤੇ, ਬਹੁਤ ਪਾਣੀ ਆ ਉੱਤੇ, ਬਹੁਤ ਭਰ ਗਿਆ ਡੈਮ। ਆ ਦੇ ਤਾਂ ਕਿੰਨੇ, ਤੁਸੀਂ ਆਪ ਹੀ ਹਿਸਾਬ ਲਾ ਲਓ ਕਿੰਨਾ ਡੈਮ ਭਰਿਆ ਹੋਊਗਾ। ਇਹਨੂੰ 4-5 ਦਿਨ ਹੋ ਚੱਲੇ ਆ, ਪਾਣੀ ਇੱਦਾਂ ਹੀ ਚੱਲਦਾ ਪਿਆ ਆ। ਤੇ ਉਹ ਉੱਥੇ ਦੇਖਦੇ ਆ ਜੇ ਉਹ ਬਾਲ ਕੋਲੋਂ ਛੱਡਿਆ ਤੇ ਕਿਹੜੇ ਬਾਲ ਕੋਲੋਂ ਛੱਡਿਆ, ਉਹ ਤੁਹਾਨੂੰ ਦਿਖਾਉਣੇ ਆ ਹੁਣ। ਉਹ ਤੇ ਕਾਂਟੀ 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 ਵੀ ਤੁਰਿਆ ਯਾਮਾ ਲੈ ਕੇ, ਉਹ ਤੇ ਕਾਂਟੀ ਤੁਰਿਆ। ਮਿਲ ਗਿਆ ਮਿਲ ਗਿਆ ਮਿਲ ਗਿਆ, ਕਾਂਟੀ ਮਿਲ ਗਿਆ ਸਾਨੂੰ, ਕਾਂਟੀ ਮਿਲ ਗਿਆ ਕਾਂਟੀ। ਕਿੱਦਾਂ ਫਿਰ ਤੂੰ ਗਰਮੀ 'ਚ ਕਿੱਥੇ ਘੁੰਮੀ ਨਾ?
ਕਿੱਥੇ ਘੁੰਮ ਰਹੇ?
ਹੀ ਚੱਲੇ ਬਾਬੇ ਦੇ ਮੱਥਾ ਟੇਕ ਆਈਏ, ਐਤਵਾਰ ਅੱਜ।
ਬਾਬੇ ਜਾ ਰਹੇ। ਖੇਡਣ ਚੱਲਾਂਗਾ ਮੈਂ।
ਤੂੰ ਇੱਥੇ ਗਰਮੋ ਗਰਮੀ ਹੋਇਆ ਆ।
ਕੁੜੀ ਆ ਪਾਣੀ ਇਹਦੇ ਚ
ਤੂੰ ਪਾਣੀ 'ਚ ਕਾਹਦੇ ਬਾੜਦਾ?
ਪਾਣੀ ਬਹਿ ਕੇ ਜਾਂਦੀ ਵਾਰੀ
ਪਾਣੀ ਹੈਗਾ ਦੇਖ ਕਿੰਨੀ ਤੇਜ਼ ਆ ਰਿਹਾ, ਤਾਂ ਕਿੰਨੀ ਤੇਜ਼ ਆਉਂਦਾ।
ਪਾਣੀ ਬਹੁਤ ਤੇਜ਼ ਆ, ਕਿੰਨਾ ਤੇਜ਼, ਕਿੰਨੇ ਤੇਜ਼, ਕੱਪੜੇ ਭਿੱਜ ਗਏ। ਪਾਣੀ ਪੈ ਗਿਆ।
ਚੱਲ ਕੋਈ ਨਹੀਂ। ਆਹ ਦੇਖੋ ਤਾਂ ਸਹੀ ਪਾਣੀ, ਆਹ ਦੇਖੋ ਕਿੰਨੀ ਤੇਜ਼ ਆਉਂਦਾ ਆ। ਆਹ ਦੇਖ ਸਾਰੇ ਜਾਣੇ ਨਾ, ਉਹ ਕੱਲ ਵਾਲਾ Vlog ਪਤਾ ਨਹੀਂ ਕੱਲ ਗਿਆ ਸੀ ਯਾਰ, ਦੇਖਿਆ ਤੂੰ Vlog? ਕੱਲ ਗਿਆ ਸੀ ਮੈਂ ਸਲੇਰਨ ਡੈਮ ਨੂੰ ਕਿ ਪਰਸੋਂ?
ਪਰਸੋਂ ਆ ਮੇਰੇ ਹਿਸਾਬ ਨਾਲ।
ਕੱਲ ਗਿਆ ਸੀ, ਕੱਲ ਵਾਲੇ ਟਾਈਮ ਦੇ ਵਿੱਚ ਆ।
ਕੱਲ ਦੀ।
ਹਾਂ, ਬਾਅਦ ਚੋਂ ਰਾਤ ਨੂੰ ਅਸੀਂ ਮਾਈਕ ਲੈਣ ਗਏ ਸੀ, ਮਾਈਕ ਵੀ ਨਹੀਂ ਮਿਲੇ।
ਅੱਛਾ ਅੱਛਾ।
ਪਤਾ ਨਹੀਂ ਕਿਹਨੇ ਪੈਰ ਬੰਨੇ ਹੋਆ, 2 ਦਿਨ ਹੋ ਗਏ ਸਾਡੇ ਗੇੜੇ ਲਾਉਂਦੇ ਨੂੰ ਮਾਈਕ ਨੂੰ। ਹਜੇ ਵੀ ਹੁਣ ਕਹਿੰਦਾ ਭਾਜੀ ਮੰਗਾ ਕੇ ਦਿੰਨੇ ਆ। ਹੋਰ ਬਾਬਾ ਜੀ ਦੇ ਮੱਥਾ ਟੇਕਦੇ, ਬਾਬਾ ਜੀ ਪਤਾ ਨਹੀਂ ਕਿਹਨੇ ਪੈਰ ਬੰਨੇ ਹੋਆ ਸਾਡੇ, ਛਡਾ ਦਿਓ ਯਾਰ। ਸੰਗੀਤ ਚਲਿਏ ਫਿਰ ਮੱਥਾ ਟੇਕ ਲਈਏ। ਜੈ ਬਾਬੇ ਦੀ। ਸਤਿ ਸ਼੍ਰੀ ਅਕਾਲ ਭਾਜੀ।
ਸ਼ਾਮ ਨੂੰ ਸੰਗਤ ਘਟ ਜਾਂਦੀ, ਦਿਨੇ ਤਾਂ ਕਿੰਨੀ ਸੰਗਤ ਆਈ ਸੀ ਨਾ, ਦਿਨੇ ਬਹੁਤ ਗੱਡੀਆਂ ਆਈਆਂ ਸੀਗੀਆਂ, ਸ਼ਾਮ ਨੂੰ ਸੰਗਤ ਘਟ ਜਾਂਦੀ ਆ।
ਆ।
ਜੈ ਬਾਬਾ ਜੀ ਦੀ, ਜੈ ਬਾਬੇ ਦੀ। ਆ ਉੱਪਰ ਵਾਲੀ ਗੁਫਾ ਆ ਮੇਨ। ਆ ਕੇ ਹਵਾ ਕਿੰਨੀ ਸੋਹਣੀ ਚੱਲਦੀ ਆ। ਥੱਲੇ ਨਹੀਂ ਇੰਨੀ ਹਵਾ, ਥੱਲੇ ਗਰਮੀ ਵੀ ਆ, ਉੱਪਰ ਆ ਕੇ ਚਾਹਿਆ ਠੰਡੀ ਹਵਾ ਚੱਲਦੀ। ਤੇ ਆ ਸੰਗਤਾਂ ਬੈਠੀਆਂ ਆ, ਬਾਬਾ ਜੀ ਦਾ ਆਨੰਦ ਲੈਂਦੇ ਆ ਸਾਰੇ ਬੈਠੇ। ਚੱਲੀਏ। ਜੈ ਬਾਬੇ ਦੀ, ਜੈ ਬਾਬੇ ਦੀ। ਉੱਪਰ ਨਾ ਇੱਕ ਤਾਂ ਹਵਾ ਬਹੁਤ ਵਧੀਆ ਚੱਲਦੀ ਆ, ਇੱਕ ਐਨ ਸ਼ਾਂਤੀ ਆ। ਉੱਤੇ 10 ਮਿੰਟ ਬੈਠੋ ਨਾ, ਬਹੁਤ ਵਧੀਆ ਸਕੂਨ ਮਿਲਦਾ। ਉਹ ਦੇਖਿਆ ਕਿੰਨੀਆਂ ਸੰਗਤਾਂ ਬੈਠੀਆਂ ਸੀਗੀਆਂ। ਉੱਪਰ ਬੈਠੋ ਨਾ, ਠੰਡੀ ਹਵਾ ਚੱਲਦੀ ਹੈ, ਇੱਕ ਐਨ ਸ਼ਾਂਤੀ, ਬਹੁਤ ਵਧੀਆ, ਯਾਨੀ ਕਿ ਉੱਦਾਂ ਹੀ ਬੰਦੇ ਨੂੰ ਨਾ ਸਕੂਨ ਜਿਹਾ ਆ ਜਾਂਦਾ ਉੱਥੇ ਬਹਿ ਕੇ ਉੱਪਰ। ਤੇ ਹੁਣ ਜਾ ਕੇ ਦਿਖਾਉਂਦੇ ਆ ਤੁਹਾਨੂੰ ਪਾਣੀ। ਅਸੀਂ ਇੰਨਾ ਕੀ ਹੋਣਾ ਹੁੰਦਾ, ਆ ਕੇ ਮੱਥਾ ਟੇਕ ਕੇ ਬਸ ਫਿਰ ਤੁਹਾਨੂੰ ਵੀ ਦਰਸ਼ਨ ਕਰਵਾ ਦਈਦੇ ਆ, ਮੱਥਾ ਟੇਕ ਕੇ ਨਾਲ ਹੀ ਮੁੜ ਜੀਦਾ ਆ। ਜੈ ਬਾਬੇ ਦੀ, ਜੈ ਬਾਬਾ। ਤੇ ਚਲੋ ਪ੍ਰੇਮਗੀਤ ਡੈਮ ਤੇ ਨਾ ਚੱਲੀਏ, ਅੱਗੇ ਤੁਰ ਕੇ ਜਾਈਦਾ ਹੁੰਦਾ ਸੀ ਤੁਹਾਨੂੰ, ਇੱਧਰ ਦੀ ਆਹ ਰਸਤਾ ਇੱਧਰ ਹੀ ਜਾਣਾ ਹੁੰਦਾ, ਤੁਰ ਕੇ ਜਾਈਦਾ ਸੀ ਅੱਗੇ ਡੈਮ ਨੂੰ। ਤੇ ਭਾਜੀ ਹੋਣੀ ਤੇ ਉੱਥੇ ਮੁੰਡੇ ਕਈ ਕਹਿੰਦੇ ਹੁੰਦੇ ਕਿ ਐਤਵਾਰ ਨੂੰ ਤੁਸੀਂ ਆਇਆ ਕਰੋ, ਜੇਠੇ ਐਤਵਾਰ ਨੂੰ, ਨਾਲੇ ਉੱਥੇ ਸਾਰਾ ਦਿਨ ਰਹਿ ਕੇ ਸੇਵਾ ਕਰਾ ਗਏ ਤੇ ਨਾਲੇ ਸੰਗਤਾਂ ਨੂੰ ਦੱਸਤਾ ਆਪਣੇ ਚੈਨਲ ਬਾਰੇ। ਪਰ ਅਸੀਂ ਜਿੱਦਾਂ ਹੁਣ ਅੱਜ ਗਏ ਆ ਨਾ, ਬਸ ਜਾਈਦਾ ਹੈ, ਮੱਥਾ ਟੇਕ ਕੇ ਵੀਡੀਓ ਬਣਾ ਕੇ ਆਪਣੀ ਤੁਹਾਨੂੰ ਦਰਸ਼ਨ ਕਰਵਾ ਲਈਦੇ, ਨਾਲੇ ਆਪ ਦਰਸ਼ਨ ਕਰ ਲਈਦੇ ਆ, ਬਸ ਫਿਰ ਆ ਜੀਦਾ ਆ। ਸਾਨੂੰ ਥੋੜ੍ਹੀ ਜਿਹੀ ਆ ਜਾਂਦੀ ਆ ਸੰਗ, ਸੰਗ ਵੀ ਇੱਦਾਂ ਦੱਸਣ ਨੂੰ ਨਾ ਥੋੜ੍ਹਾ ਜਿਹਾ ਉਹ ਹੁੰਦਾ ਕਿ ਯਾਰ ਕੀ ਕਿਸੇ ਨੇ ਕਹਿਣਾ ਯਾਰ ਪਤਾ ਨਹੀਂ ਕੀ ਜੇ ਉਹ ਸੋਚਣਾ, ਤੇ ਅਸੀਂ ਤਾਂ ਕਰਕੇ ਸੰਗ ਸੰਗ ਜਾਂਦੇ ਹਾਂ। ਤੇ ਬਾਕੀ ਕੋਈ ਨਹੀਂ, ਦੇਖਾਂਗੇ ਆਹ ਵਾਲੇ ਜੇਠੇ ਐਤਵਾਰ ਨੂੰ ਆਵਾਂਗੇ ਤੇ ਫਿਰ ਨਾਲੇ ਸੇਵਾ ਕਰਾਵਾਂਗੇ ਜਿੰਨਾ ਵੀ ਹੋ ਸਕਿਆ, ਤੇ ਜੇਠੇ ਐਤਵਾਰ ਨੂੰ ਦੇਖਦੇ ਹਾਂ। ਆ ਜਾ ਫਿਰ ਪਾਣੀ ਦੇਖੀਏ। ਕੀ ਤਾਂ ਆ ਤਾਂ ਗਿਆ, ਲੰਘਣਾ ਕਿੱਦਾਂ ਅੱਗੇ,
ਉਹੀ ਤਾਂ ਮੈਂ ਦੇਖਦਾ ਆਈਡੀਆ ਦਿਲ ਲਾਨਾ ਪਿਆ।
ਲੰਘੀਏ ਕਿੱਦਾਂ ਹੁਣ? ਪਾਣੀ ਬਹੁਤ ਆ ਉਹਦੇ, ਉਹ ਉੱਥੇ ਅੱਗੇ ਜਾ ਕੇ ਬਾਲ ਆ ਤੇ ਪਰ ਪਾਣੀ <laughs> ਦੇਖੋ ਤਾਂ ਪਾਣੀ ਕਿੰਨੀ ਤੇਜ਼ ਆ, ਨਾਲੇ ਡੂੰਘਾ ਕਿੰਨਾ ਹੀ ਇਹ। ਮੈਂ ਤਾਂ ਪਾਇਆ ਵੀ ਕਾਰ ਕੋ ਲੱਤਾਂ ਵੀ ਨਹੀਂ ਤੈਨੂੰ ਹੋਣੀਆਂ। ਪ੍ਰੇਮ ਵੀ ਚੜ੍ਹ ਪਜਾਮਾ, ਚੱਲ ਚੱਲੀਏ, ਚੱਲ ਚੱਲੀਏ ਆਪਾਂ, ਕੋਈ ਗੱਲ ਨਹੀਂ, ਮੈਂ ਵੀ ਪਜਾਮਾ ਟੰਗਦਾ ਆਪਣਾ। ਅਸੀਂ ਸਿਰਫ ਤੁਹਾਡੇ ਕਰਕੇ ਬਾੜੀ ਗਏ ਪਾਣੀ ਦੇ ਵਿੱਚ, ਚੱਪਲਾਂ ਚੁੱਪਲਾਂ ਅਸੀਂ ਹੱਥਾਂ ਦੇ ਵਿੱਚ ਫੜੀਆਂ ਆ। ਉਹ ਓਏ ਆਹ ਕਿੱਥੇ ਟੋਏ 'ਚ ਵੜ ਗਿਆ ਮੈਂ, ਉਹ ਟੋਆ ਇੱਥੇ ਕਿੱਡੇ ਡੂੰਘਾ। ਇਹ ਸਿਰਫ ਤੁਹਾਡੇ ਕਰਕੇ ਆਏ ਆ ਦਿਖਾਉਣ ਤੁਹਾਨੂੰ ਕਿਹੜਾ ਬਾਲ ਆ। ਹੁਣ ਦੇਖਦੇ ਆ ਜਿਹੜਾ ਬਾਲ ਅਸੀਂ ਕਹਿੰਦੇ ਉਹੀ ਹੋਵੇ, ਕਿਤੇ ਹੋਰ ਅੱਗੇ ਨਾ ਜਾਣਾ ਪੈ ਜਾਵੇ ਤੁਰ ਕੇ ਸਾਨੂੰ, ਤੇ ਉਧਰੋਂ ਕੋਈ ਸ਼ੇਰ ਸ਼ੂਰ ਨਾ ਮਿਲ ਜਾਵੇ, ਇਹ ਵੀ ਪੰਗਾ ਆ। ਦੇਖ ਲਓ ਸ਼ੇਰ ਰਹਿੰਦਾ ਇੱਥੇ ਸੱਚੀ ਆਪਣੇ।
ਆਹ ਰਹਿੰਦਾ।
ਇੱਕ ਦਿਨ ਅਸੀਂ ਬੌਲੀ ਵੱਲ ਨੂੰ, ਤੁਹਾਨੂੰ ਦੱਸਿਆ ਪਿਛਲੇ Vlog 'ਚ ਦੇਖਿਆ ਹੋਣਾ, ਅਸੀਂ ਬੌਲੀ ਵੱਲ ਨੂੰ ਚੱਲੇ ਸੀਗੇ ਤੇ ਮੈਂ ਤਾਂ ਕਾਲੂ ਮੋਟਰਸਾਈਕਲ ਤੇ ਹੀ, ਉਹ ਮੁੰਡੇ ਆਪਣੇ ਦੱਸ ਕੇ ਗਏ ਤੇ ਉਹ ਕਹਿੰਦੇ ਕਿ ਇੱਥੋਂ ਕੀ ਮੁੰਡੇ ਮਿਲੇ ਸੀ, ਕਹਿੰਦਾ ਅੱਗੇ ਨਾ ਜਾਇਓ, ਤੇ ਅੱਗੇ ਆਵਾਜ਼ ਆਉਂਦੀ ਸੀਗੀ ਬਾਘ ਦੀ।
ਅੱਛਾ। ਅੱਛਾ।
ਤੇ ਅਸੀਂ ਮੁੜ ਆਏ। ਨਹੀਂ ਸੱਚੀ ਵੈਸੇ ਹੈਗਾ ਇੱਥੇ ਬਾਘ ਘੁੰਮਦਾ ਆ, ਕਈ ਵਾਰ ਗਾਵਾਂ ਗੂਮਾਂ ਖਾਧੀਆਂ ਹੁੰਦੀਆਂ ਆ, ਇੱਧਰ ਘੁੰਮਦਾ ਆ ਏਰੀਏ 'ਚ, ਕਿਉਂਕਿ ਸਾਰਾ ਜੰਗਲ ਹੀ ਆ ਜਾਂਦਾ ਨਾ ਇੱਧਰ।
ਹਾਂ, ਨਹੀਂ ਹੈਗਾ ਬਾਗ ਤਾਂ।
ਕਈ ਜਿਹੜੇ ਬਾਲਣ ਬੁੱਲਣ ਚੁਗਣ ਜਾਂਦੇ ਸੀ ਨਾ ਜੰਗਲ ਨੂੰ, ਹੁਣ ਤਾਂ ਉਹ ਵੀ ਨਹੀਂ ਜਾਂਦੇ ਹੈਗੇ। ਪਹਿਲਾਂ ਲੋਕੀ ਬਾਲਣ ਚੁਗਣ, ਬਗੜ ਵੱਢਣ ਚੱਲ ਜਾਂਦੇ ਸੀ ਖੇਤਾਂ ਜੰਗਲਾਂ ਨੂੰ, ਹੁਣ ਤਾਂ ਕੋਈ ਨਹੀਂ ਜਾਂਦਾ ਹੈਗਾ ਡਰਦਾ ਬਾਘ ਦੇ ਕਰਕੇ। ਮੈਨੂੰ ਤਾਂ ਲੱਗਦਾ ਪ੍ਰੇਮਗੀਤ ਪਾਣੀ ਅੱਗੇ ਆਉਂਦਾ ਆ ਓਏ, ਉਹ ਉੱਥੋਂ ਆਉਂਦਾ ਪਾਣੀ।
ਅੱਗੇ ਆਉਂਦਾ ਪਾਣੀ ਤਾਂ।
ਮੈਂ ਤਾਂ ਸਮਝੀ ਜਾਂਦਾ ਜਿਹੜਾ ਆ ਇੱਥੇ ਖੂਹ ਦੇ ਕੋਲ ਬਾਲ ਆ, ਇੱਥੋਂ ਆਉਂਦਾ ਆ।
ਨਹੀਂ ਨਹੀਂ, ਉਹ ਅਗਲੇ ਬਾਲ ਤੋਂ ਆਉਂਦਾ ਜਿੱਥੇ ਟੁੱਟਾ ਚੋ ਆ।
ਹਾਂ, ਫੇਰ ਕਿੱਥੋਂ? ਹੋਰ ਅੱਗੇ ਆ, ਕਿੰਨੀ ਕੁ ਦੂਰ ਆ?
ਹਾਂ, ਇੱਧਰ ਨੂੰ ਆਵੇਂ ਸਾਨੂੰ ਮੁੜ ਕੇ ਬਾਲ।
ਆਹੋ, ਜਿਹੜਾ ਉਧਰ ਨੂੰ ਮੁੜ ਕੇ ਉੱਥੇ ਉਧਰ ਤਾਂ ਹੈ ਨਹੀਂ ਸੀਗਾ ਪਾਣੀ,
ਹਾਂ ਹਾਂ ਹਾਂ, ਉੱਧਰ ਹੀ ਆਉਂਦਾ, ਉੱਧਰ ਹੀ ਆਉਂਦਾ।
ਉਧਰ ਸੁੱਕਾ ਸੀ, ਯਾਨੀ ਕਿ ਆ ਮੋੜ ਕੇ ਜੇ ਇਹਦੇ ਉੱਤੇ ਬਾਲ ਆ ਮੈਨੂੰ ਲੱਗਦਾ ਕੋਈ।
ਤਾਂ ਦੇਖਦੇ ਆ।
ਮੈਂ ਸਮਝ ਰਿਹਾ ਕਿ ਇੱਥੇ ਬਾਲ ਆ, ਇੱਥੇ ਵਾਲਾ ਬਾਲ ਵੀ ਹੈਗਾ ਆ ਨਾ।
ਨਹੀਂ, ਨੀਚੇ ਨੀ।
ਇੱਥੋਂ ਤੱਕ ਦਾ ਪਾਣੀ ਸਾਡੇ ਪਿੰਡ ਨੂੰ ਜਿਹੜਾ ਆਉਂਦਾ ਨਾ, ਉਹ ਦੋ ਤਿੰਨ ਜਗ੍ਹਾ ਤੋਂ ਉਹ ਹੁੰਦਾ ਆ, ਮੁੜਦਾ ਆ।
ਆ ਹਾਂ
ਆਹ ਦੇਖੋ, ਆਹ ਦੇ ਆਹ ਬਾਲ ਦੇ ਤੇ ਦੋ ਦੇਖਿਓ ਤੁਸੀਂ, ਉਦਣ ਅਸੀਂ ਆਏ ਸੀ ਇੱਥੇ ਪਾਣੀ ਖੜਾ ਹੀ ਰਹਿੰਦਾ ਆ। ਪਰ ਇਹ ਤਾਂ ਹੈਗਾ ਅੱਗੇ ਕੰਮ ਖਤਰੇ ਵਾਲਾ। ਖੂਹ ਤੇ ਵੀ ਮੈਨੂੰ ਲੱਗਦਾ ਕੋਈ ਹੈਗਾ ਓਏ, ਖੂਹ ਤੇ ਵੀ ਕੋਈ ਨਹਾਉਂਦਾ ਹੈ, ਮੈਨੂੰ ਲੱਗਦਾ ਆਵਾਜ਼ ਆਉਂਦੀ ਆ।
ਹਾਂ ਹੂੰ
ਇੱਕ ਦਿਨ ਅਸੀਂ ਆ ਗਏ ਸੀਗੇ ਆਹ ਵਾਲੇ ਅੰਬ ਦੇ ਉੱਤੇ, ਉਹ ਸਾਰਾ ਅੰਬ ਪੱਕਿਆ ਸੀ, ਸਾਰਾ ਅੰਬ ਪੱਕਿਆ ਸੀਗਾ।
ਹਾਂ
ਮੈਂ ਤਾਂ ਕਾਲੂ ਨੇ ਜਿੰਨੇ ਤੋੜੇ ਸਾਰੇ ਹੀ ਜਾ ਕੇ ਉਹ ਹੋ ਗਏ, ਸਾਰੇ ਪੱਕੇ ਉਹ ਨਿਕਲੇ। ਪੱਕੇ ਤਾਂ ਸੀਗੇ ਸੱਚ, ਸੜਿਓ ਨਿਕਲੇ। ਉੱਪਰ ਇੱਥੋਂ ਦੇਖਣ ਨੂੰ ਪੱਕੇ ਲੱਗੇ, ਜਦੋਂ ਤੋੜੀਏ ਉਹ ਸਾਰੇ ਸੜਿਓ ਨਿਕਲੇ। ਸਾਹ ਚੜ ਗਿਆ ਸਾਨੂੰ ਤਾਂ ਇੱਥੇ ਆਉਂਦੇ ਆਉਂਦੇ। ਤੇ ਕਿੰਨੀ ਤੇਜ਼ ਆਉਂਦਾ ਪ੍ਰੇਮਗੀਤ ਪਾਣੀ, ਤੁਹਾਡਾ ਭਲਾ ਹੋ ਜਾਵੇ।
ਆਹ,
ਆਵਾਜ਼ ਹੀ ਬੜੀ ਇੱਥੋਂ। ਅੱਛਾ, ਉਹ ਅੱਗੇ ਥੋੜ੍ਹਾ ਖੁੱਲਾ ਹੋਏ ਨਾ ਇੱਥੋਂ ਤਾਂ ਨਹੀਂ ਪਤਾ ਲੱਗਦਾ, ਪਰ ਇੱਥੋਂ ਆਵਾਜ਼ ਸੁਣੋ ਦੇਖੋ।
ਹਾਂ
ਪ੍ਰੇਮਗੀਤ ਨਹਾਈਏ?
ਹੋਰ।
ਇਹ ਤਾਂ ਮਾਮਾ ਬਹੁਤ ਦੂਰੋਂ ਆਉਂਦਾ ਮੈਨੂੰ ਲੱਗਦਾ। ਆਪਾਂ ਉਹ ਇੱਕ ਉਹ ਮੋੜ ਤੇ ਦੇਖ ਲੈਣਾ, ਜੇ ਉੱਥੋਂ ਦਿਸ ਗਿਆ ਠੀਕ ਆ, ਨਹੀਂ ਤਾਂ ਉੱਧਰ ਨਹੀਂ ਜਾਣਾ ਹੈਗਾ। ਕੰਮ ਅੱਗੇ ਖਤਰੇ ਵਾਲਾ ਹੀ ਆ,
ਵੜਦਾ ਗਏ।
ਅੱਗੇ ਹੈ ਨਹੀਂ ਜਾਣ ਦਾ ਫਾਇਦਾ। ਉਹ ਪਾਪਾ ਮਿਲੇ, ਉਹ ਮੱਝਾਂ ਦੇਖਣ ਆਏ ਹੋ ਸੀਗੇ, ਉਹ ਕਹਿੰਦੇ ਕਿ ਬਾਲ ਤਾਂ ਹੈਗਾ ਡੈਮ ਦੇ ਉੱਤੇ ਹੀ, ਉਹ ਜਿਹੜਾ ਡੈਮ ਦੇ ਥੱਲੇ ਕਮਰਾ ਨਹੀਂ ਹੈਗਾ ਉੱਥੋਂ ਛੱਡਿਆ ਆ ਬਾਲ।
ਹਾਂ, ਉੱਥੇ ਆ, ਉੱਥੋਂ ਛੱਡਿਆ।
ਅਸੀਂ ਤਾਂ ਸਮਝੀ ਜਾਂਦੇ ਕਿ ਇੱਧਰ ਨੂੰ ਛੱਡਿਆ ਆ, ਲੈ ਲਓ, ਇਹ ਤਾਂ ਸਾਡਾ ਘਾਟਾ ਹੀ ਪਿਆ ਸੇਵਕਾ। ਚੱਲ ਕੋਈ ਨਹੀਂ, ਇੰਜੋਏ ਕਰ ਲਓ ਹੁਣ, ਇੱਥੋਂ ਹੀ ਦੇਖ ਲਓ ਹੁਣ। ਅੱਗੇ ਸਾਨੂੰ ਪਤਾ, ਅਸੀਂ ਤਾਂ ਸਮਝ ਗਏ ਆਹ ਬਾਲ ਤੋਂ ਪਾਣੀ ਆਉਂਦਾ, ਇਹਦੇ ਕਰਕੇ ਅਸੀਂ ਪਰਸੋਂ ਕੱਲ ਗਏ ਸੀ ਨਾ ਡੈਮ ਤੇ। ਜੇ ਸਾਨੂੰ ਪਤਾ ਹੁੰਦਾ ਨਾ ਡੈਮ ਵਾਲੇ ਬਾਲ ਤੋਂ ਪਾਣੀ ਛੱਡਿਆ ਆ, ਫੇਰ ਅਸੀਂ ਜਾ ਆਉਣਾ ਸੀਗਾ ਉੱਥੇ ਤੇ। ਪਰ ਚਲੋ ਕੋਈ ਨਹੀਂ, ਜੇ ਅਸੀਂ ਕੱਲ ਪਰਸੋਂ ਨੂੰ, ਕੱਲ ਤਾਂ ਸ਼ਾਇਦ ਅਸੀਂ ਹਿਮਾਚਲ ਨੂੰ ਜਾਈਏ, ਜੇ ਪਰਸੋਂ ਨੂੰ ਟਾਈਮ ਲੱਗਾ ਤਾਂ ਫੇਰ ਤੁਹਾਨੂੰ ਦਿਖਾਵਾਂਗੇ। ਇੱਧਰ ਸ਼ਾਂਤੀ ਦੇਖੋ ਕਿੰਨੀ ਆ ਉਹਦਾ।
ਆ ਕੀ ਕਰਤਾ, ਇਹ ਕੀ ਕਰਤਾ ਤੂੰ? ਮੇਰੀ ਚੱਪਲ ਟੁੱਟ ਗਈ ਯਾਰ ਪਾਣੀ ਦੇ ਵਿੱਚ ਵੜ ਵੜ ਕੇ। ਆ ਦੇ ਤਾਂ ਯਾਰ ਪ੍ਰੇਮ ਕੀ ਤੇ ਇਹ ਗੱਲਾਂ ਚੰਗੀਆਂ ਨਹੀਂ ਤੇਰੇ ਲਈ। ਸੈੱਟ ਇਹਨੂੰ ਹੁਣ। ਹੁਣ ਮੈਂ ਨੰਗੇ ਜੱਟ ਨੰਗੇ ਪੈਰੀਂ ਜਾਊ ਅੱਜ ਘਰ ਨੂੰ। ਆਹ ਦੇ ਤਾਂ ਹੁਣ ਇੱਦਾਂ ਹੀ ਜਾਵਾਂਗੇ। ਉਹ ਚਿੱਕੜ ਜਿਹਾ ਸੀਗਾ ਨਾ, ਪਾਣੀ ਲੱਗ ਲੱਗ ਕੇ ਉਹਦਾ ਚੱਪਲਾਂ ਪੁਰਾਣੀਆਂ ਸੀ, ਮੈਨੂੰ ਪਤਾ ਸੀ ਇੱਧਰ ਨੂੰ ਜਾਣਾ, ਮੈਂ ਜਾਣ ਕੇ ਪਾ ਕੇ ਆਇਆ ਸੀ। ਹੁਣ ਇੱਦਾਂ ਕਹੀ ਜਾਵੇ ਟੁੱਟ ਗਿਆ, ਦਿਲ ਨੂੰ ਤਸੱਲੀ ਦੇਣੀ।
ਆਹ ਹੂੰ।
200 ਦਾ ਖਰਚਾ ਹੋਰ ਵੱਧ ਗਿਆ, ਇੱਕ ਪੰਗਾ ਬੰਦੇ ਦੀ ਜਾਨ ਨੂੰ ਕਿਤੇ। ਚਲੋ ਕੋਈ ਨਹੀਂ, ਮਜ਼ਾਕ ਕਰਦੇ ਆ, ਚੱਪਲਾਂ ਤਾਂ ਅੱਗੇ ਹੋਰ ਲੈ ਲਵਾਂਗੇ। ਇੰਨਾ ਸ਼ੁਕਰ ਆ ਘਰ ਦੇ ਨੇੜੇ ਹੀ ਆ, ਕਿਤੇ ਕਿਤੇ ਦੂਰ ਹੋਇਆ ਲੋਕਾਂ ਨੇ ਕਹਿਣਾ ਇਹ ਕਾਹਤੋਂ ਨੰਗੇ ਪੈਰੀਂ ਤੁਰਿਆ, ਇੱਧਰ ਤਾਂ ਕੋਈ ਕੁਛ ਹੈ ਵੀ ਹੈ ਨਹੀਂ ਜਗ੍ਹਾ।
ਆਹੋ, ਕਿਤੇ ਉਧਰ ਨੂੰ।
ਹੁਣ ਤਾਂ ਆਪਾਂ ਨੂੰ ਕੋਈ ਦੇਖੂਗਾ ਸਾਰਿਆਂ ਨੇ ਸੋਚਣਾ ਕਿ ਸ਼ਾਇਦ ਬਾਬੇ ਦੇ ਗਿਆ ਮੱਥਾ ਟੇਕਣ, ਤਾਂ ਕਰਕੇ ਚੱਪਲਾਂ ਨਹੀਂ ਪਾਈਆਂ।
ਆਹ।
ਪਾਣੀ ਇੱਕ ਗੱਲ ਆ, ਉੱਦਾਂ ਪਾਣੀ ਇੰਨਾ ਠੰਡਾ ਦਿਲ ਨਹੀਂ ਕਰਦਾ ਹੈਗਾ ਵਿੱਚੋਂ। ਆਹ ਕੀ ਹੁੰਦਾ ਯਾਰ ਇੱਥੇ, ਆਹ ਕਾਰੇ ਬੁਲਬੁਲੇ ਨਿਕਲਦੇ ਹੋਏ, ਆਹ ਦੇ ਉਹ ਥੱਲੇ ਮਿੱਟੀ ਵੀ ਉੱਠਦੀ ਆ, ਇਹ ਕੀ ਚੱਕਰ ਆ? ਕੋਈ ਜਾਨਵਰ ਜੂਨਵਰ ਤਾਂ ਨਹੀਂ ਹੈਗਾ? ਆਹ ਦੇ, ਆਹ ਦੇ, ਆਹ ਦੇਖੋ, ਇਧਰੋਂ ਤੁਹਾਨੂੰ ਦਿਖਾਉਣਾ ਚਾਹੇ ਸਾਫ਼। ਇਹ ਆਹ ਦੇਖੋ, ਉਹ ਦੇ ਇਹ ਕਾਹਦੇ ਬੁਲਬੁਲੇ ਜਿਹੇ ਨਿਕਲਦੇ ਆ? ਕੁਛ ਹੈ ਤਾਂ ਨਹੀਂ ਥੱਲੇ ਇਹਦੇ? ਸੱਚੀ ਕੋਈ ਸੱਪ ਸੁੱਪ ਤਾਂ ਨਹੀਂ ਜਾਂ ਜਾਨਵਰ ਜੂਨਵਰ ਮੱਛੀ ਮੁੱਛੀ ਕੁਛ ਇੱਦਾਂ ਤਾਂ ਨਹੀਂ ਹੈਗਾ? ਰਹਿਣ ਦਿਓ ਭਰਾਵਾ, ਬਾਹਰ ਹੀ ਚੱਲ ਤੂੰ। ਉਹ ਦੇ ਸਾਹ ਦੇਖ ਕਿੱਦਾਂ, ਜਿੱਦਾਂ ਕੋਈ ਸਾਹ ਨਹੀਂ ਲੈਂਦਾ ਹੁੰਦਾ ਚੀਜ਼ ਜਾਨਵਰ ਐਦਾਂ ਆ। ਪਾਣੀ ਬਹੁਤ ਠੰਡਾ, ਪਰ ਇੱਕ ਗੱਲ ਆ, ਨਹਾਉਣ ਦਾ ਮਜ਼ਾ ਬਹੁਤ ਆਉਂਦਾ ਇਹਦੇ ਵਿੱਚ, ਐਨ ਠੰਡਾ ਪਾਣੀ ਹੁੰਦਾ ਡੈਮ ਦਾ। ਅੱਗੇ ਪਹਿਲਾਂ ਅਸੀਂ ਵੀ ਜਦੋਂ ਖੇਤੀ ਖੂਤੀ ਕਰੀਦੀ ਸੀਗੀ ਨਾ, ਉਦੋਂ ਇਹ ਨਾਲੇ ਪਾਣੀ ਲਾਈ ਜਾਣਾ, ਨਾਲੇ ਨਹਾਈ ਜਾਣਾ। ਹੁਣ ਤਾਂ ਖੇਤੀ ਨਹੀਂ ਕਰੀਦੀ ਹੈਗੀ, ਬਹੁਤ ਟਾਈਮ ਪਹਿਲਾਂ ਦੀ ਗੱਲਾਂ, ਹੁਣ ਤਾਂ ਖੇਤ ਇੱਦਾਂ ਹੀ ਪਏ ਆ। ਪਰ ਉਹ ਹੁਣ ਤਕਸੀਮ ਜੀ ਸਾਡੀ ਹੋਣੀ ਸੀ ਜ਼ਮੀਨ ਦੀ, ਉਹ ਹੋ ਜਾਣੀ ਆ, ਫੇਰ ਲਾਉਣੇ ਆ ਬੂਟੇ ਸਾਰੀ ਜ਼ਮੀਨ ਦੇ ਵਿੱਚ। ਨਾਲੇ ਤੁਹਾਨੂੰ ਉਹ ਫਾਰਮਿੰਗ ਵਾਲਾ Vlog ਦਿਖਾਵਾਂਗੇ ਕਿੱਦਾਂ ਬੂਟੇ ਲਾਏ ਆ। ਪਰ ਉਹ ਤੋਂ ਪਹਿਲਾਂ ਉਹਦੇ ਜਿੱਦਾਂ 3 3.5 ਕਿੱਲੇ ਜਿਹੜੇ ਹੈਗੇ ਨਾ, ਤਿੰਨਾਂ ਕਿੱਲਿਆਂ ਨੂੰ ਤਾਰ ਲਾਉਣੀ ਪੈਣੀ ਆਲੇ ਦੁਆਲੇ, ਕਿਉਂਕਿ ਇੱਧਰ ਜਾਨਵਰ ਬਹੁਤ ਆ ਜਾਂਦੇ ਆ, ਜੰਗਲੀ ਜਾਨਵਰ ਹੋ ਗਿਆ, ਗਾਈਆਂ ਤੁਸੀਂ ਦੇਖੀਆਂ ਹੋਈਆਂ ਕਿੰਨੀਆਂ ਵਾਰ ਆਇਆ, ਉਹ ਖਾ ਖੂ ਜਾਣੇ ਉਹਨਾਂ ਨੇ। ਤੇ ਇਸ ਕਰਕੇ ਤਾਰ ਲਾਵਾਂਗੇ ਪਹਿਲਾਂ, ਫੇਰ ਬੂਟੇ ਲਾਵਾਂਗੇ। ਹੁਣ ਥੋੜ੍ਹੇ ਜਿਹੇ ਪੈਸੇ ਹੋ ਜਾਣ, ਕਿਉਂਕਿ 2-2.5 ਲੱਖ ਦਾ ਖਰਚਾ ਹੈਗਾ ਹੀ ਆ। ਥੋੜ੍ਹੇ ਜਿਹੇ ਪੈਸੇ ਆ ਜਾਣ ਫੇਰ ਦੇਖਦੇ ਆ। ਪ੍ਰੇਮ ਵੀ ਚੱਲੀਏ ਫੇਰ ਘਰ ਨੂੰ। ਤੂੰ ਬਾਲ ਨਹੀਂ ਦਿਖਾਇਆ ਯਾਰ, ਇਹ ਗੱਲ ਗਲਤ ਆ ਤੇਰੀ। ਬਾਲ ਦੇਖਣਾ ਹੀ ਆਪਾਂ, ਨਾਲੇ ਇਹਨਾਂ ਨੂੰ ਦਿਖਾ ਦੇਣਾ ਸੀ। ਚਲੋ ਕੋਈ ਗੱਲ ਨਹੀਂ, ਹੁਣ ਸਲੇਰਨ ਡੈਮ ਜਿੱਦਣ ਜਾਵਾਂਗੇ ਉਦਣ ਹੀ ਦਿਖਾਵਾਂਗੇ। ਹੁਣ ਤਾਂ ਜਾ ਕੇ ਚੱਪਲਾਂ ਲਵਾਂ ਪਹਿਲਾਂ ਤਾਂ, ਚੱਪਲਾਂ ਲੈਣੀਆਂ ਪੈਣੀਆਂ ਜਾ ਕੇ ਹੁਣ। ਆਹ ਦੇਖ ਲਓ ਪਾਣੀ ਕਿੰਨੀ ਦੂਰੋਂ ਆਉਂਦਾ ਆ, ਉਹ ਕਿੰਨੀ ਦੂਰ ਆ, ਘੱਟੋ ਘੱਟ ਕਿਲੋ 1.5 ਕਿਲੋਮੀਟਰ ਘੁੰਮ ਕੇ ਆਉਂਦਾ ਪਾਣੀ, ਤਾਂ ਵੀ ਸਪੀਡ ਇੱਥੇ ਵੀ ਦੇਖ ਲਓ, ਇੱਥੇ ਵੀ ਪੂਰੀ ਸਪੀਡ ਆ।
ਆਹ ਕਦੀ ਗੂੰ ਗੂੰ ਹੁੰਦੀ ਆ ਹੁਣ?
ਇਹ ਪਤਾ ਨਹੀਂ।
ਆਹ ਲੋ, 1 ਕਿਲੋਮੀਟਰ ਘੁੰਮ ਕੇ ਆਉਂਦਾ ਪਾਣੀ, ਤਾਂ ਵੀ ਸਪੀਡ ਪਾਣੀ ਦੀ ਉਨੀ ਦੀ ਉਨੀ ਆ। ਪੈਰ ਪੂਰ ਧੋ ਲਵਾਂ ਮੈਂ। ਮੈਂ ਚੱਲਾਂ ਸੀ ਝੋਆਲ ਨੂੰ ਹੁਣ, ਤੇ ਇੱਕ ਤਾਂ ਸਕੂਟਰੀ 'ਚ ਤੇਲ ਪਵਾਉਣਾ ਆ, ਮੁੜ ਕੇ ਕਈ ਵਾਰ ਮੈਂ ਕਿਹਾ ਰਾਤ ਬਰਾਤੇ ਖੜੇ ਪੈਰ ਜਾਣਾ ਪੈ ਜਾਂਦਾ ਨਾ, ਫਿਰ ਤੇਲ ਤੂਲ ਨਾ ਹੋਵੇ ਫਿਰ ਬਹੁਤ ਔਖਾ ਹੁੰਦਾ। ਤੇ ਇਹਨਾਂ ਨਾਲ ਮੈਂ ਕਿਹਾ ਪਵਾ ਹੀ ਆਈਏ ਟੈਂਕੀ। ਉੱਦਾਂ ਵੀ ਤਕਰੀਬਨ ਉੱਦਾਂ ਵੀ ਟੈਂਕੀ ਐਨ ਖਾਲੀ ਹੋ ਹੀ ਗਈ ਆ, ਤੇ ਪਵਾ ਹੀ ਆਉਂਦੇ ਆ ਤੇਲ ਹੁਣ। ਫਾਇਦਾ ਹੋ ਗਿਆ ਨਾ ਮੇਰਾ ਆਉਣ ਦਾ, ਸ਼ਾਮ ਨੂੰ ਤੇਲ ਪਵਾਉਣ ਦਾ, ਨਾਲੇ ਤੇਲ ਦਾ ਤੇਲ ਪਾ ਹੋ ਗਿਆ, ਨਾਲੇ ਮੈਂ ਤੈਨੂੰ ਲੈ ਜਾਣਾ ਆ।
ਫਾਇਦਾ ਹੀ ਫਾਇਦਾ।
ਹਾਂਜੀ, ਨਾ ਨਾ ਜੀ, ਕੋਈ ਨਹੀਂ, ਪੂਰਾ ਹੀ ਪਾ ਦਿਓ, ਬਹੁਤ ਆ, ਵੱਧ ਨਹੀਂ ਸਾਨੂੰ ਪਵਾਉਣਾ ਹੈ ਬਿੱਲਿਆ।
ਹੋਰ ਹੋਰ ਚਲੋ ਠੀਕ।
2 in 1 ਕੰਮ ਹੋ ਗਿਆ, ਨਾਲੇ ਬਿੱਲੇ ਨਾਲ ਲੈ ਜਾਣਾ ਮੈਂ ਤੇ ਨਾਲੇ ਤੇਲ ਪਾ ਹੋ ਗਿਆ ਆ। ਚਲੋ ਜੀ ਚਲੋ, ਆ ਗਿਆ ਮੈਂ ਘਰੇ, ਤੇਲ ਵਗੈਰਾ ਪਵਾ ਜਾਂਦਾ ਆ ਸਕੂਟਰੀ ਦੇ ਵਿੱਚ, ਤੇ ਨਾਲੇ ਬਿੱਲੇ ਨੇ ਆਉਣਾ ਹੁੰਦਾ ਆ। ਬਿੱਲੇ ਦਾ ਮੋਟਰਸਾਈਕਲ ਹੋਇਆ ਖਰਾਬ, ਕਹਿੰਦਾ ਭਾਜੀ ਉਹ ਨਹੀਂ ਠੀਕ ਕਰਾਉਣਾ, ਨਵਾਂ ਹੀ ਲੈਣਾ ਹੈ। ਉਹਦੇ ਕਰਕੇ ਉਹਨੇ ਪੁਰਾਣਾ ਵੀ ਨਹੀਂ ਠੀਕ ਕਰਾਇਆ, ਤੇ ਨਾਲੇ ਬਿੱਲੇ ਨੂੰ ਲੈ ਜਾਂਦਾ ਨਾਲ। ਤੇ ਚਲੋ ਅੱਜ ਦਾ Vlog ਕਰਦੇ ਹਾਂ ਇੱਥੇ ਹੀ ਖਤਮ, ਤੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਹਾਈਪ ਵੀ ਜ਼ਰੂਰ ਕਰਿਆ ਕਰੋ। ਦੇਖ ਲਓ, ਹਰੇਕ ਐਤਵਾਰ ਅਸੀਂ ਵੈਸੇ ਟਰਾਈ ਕਰੀਦਾ ਕਿ ਹਰੇਕ ਐਤਵਾਰ ਤੁਹਾਨੂੰ ਦਰਸ਼ਨ ਕਰਵਾਇਆ ਕਰੀਏ ਬਾਬਾ ਜੀ ਦੇ, ਪਰ ਅਸੀਂ ਤਾਂ ਆਪਣੇ ਵੱਲੋਂ ਜਦ ਹਰੇਕ ਐਤਵਾਰ ਟਰਾਈ ਕਰਦੇ ਹਾਂ, ਪਰ ਬਾਬਾ ਜੀ ਨੇ ਜਦੋਂ ਦਰਸ਼ਨ ਦੇਣੇ ਆ ਨਾ, ਤੁਹਾਨੂੰ ਪਤਾ ਉਦੋਂ ਹੀ ਦੇਣੇ ਆ। ਤੇ ਇੱਕ ਦਰਸ਼ਨ ਕਰਕੇ ਐਤਵਾਰ ਵਾਲੇ Vlog ਦਾ ਜ਼ਰੂਰ ਲਾਈਕ ਬਣਦਾ ਹੈ, ਲਾਈਕ ਤੇ ਹਾਈਪ ਜ਼ਰੂਰ ਕਰਿਓ, ਠੀਕ ਆ। ਤੇ ਅੱਜ ਦਾ Vlog ਕਰਦੇ ਹਾਂ ਇੱਥੇ ਹੀ ਖਤਮ, ਮਿਲਦੇ ਹਾਂ ਕੱਲ੍ਹ ਨੂੰ ਨਵੇਂ Vlog ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।